ਸਾਡਾ ਡੀਡੀ ਪੰਜਾਬੀ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਾਡੇ ਅੱਜ ਦੇ ਪ੍ਰੋਗਰਾਮ ਕਾਨੂੰਨੀ ਨੁਕਤੇ 'ਚ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਰਹੇਗਾ ਉਪਭੋਗਤਾ ਦੀ ਸੁਰੱਖਿਆ ਸੰਬੰਧੀ ਕਾਨੂੰਨ ਅਤੇ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਅੱਜ ਦੇ ਮਾਹਰ ਨੇ Advocate ਬਲਰਾਮ ਸ਼ਕਤੀ ਜੀ। ਸਰ, ਤੁਹਾਡਾ ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ ਹੈ ਜੀ।
ਸ਼ੁਕਰੀਆ, thank you.
ਇਸ ਦੇ ਨਾਲ ਹੀ ਪ੍ਰੋਗਰਾਮ ਦਾ ਸਿਲਸਿਲਾ ਅੱਗੇ ਵਧਾਉਂਦੇ ਹਾਂ ਤਾਂ ਸਭ ਤੋਂ ਪਹਿਲਾਂ ਵਕੀਲ ਸਾਹਿਬ, ਸਾਡੇ ਦਰਸ਼ਕਾਂ ਦੀ ਜਾਣਕਾਰੀ ਲਈ ਇਹ ਗੱਲ ਦੱਸੋ ਕਿ ਹਿੰਦੁਸਤਾਨ ਦੇ ਵਿੱਚ ਜਿਹੜਾ ਕੰਜ਼ਿਊਮਰ ਹੈ ਜਾਂ ਉਪਭੋਗਤਾ ਹੈ, ਉਸ ਦੀ ਸੁਰੱਖਿਆ ਲਈ ਕਿਹੜਾ ਕਾਨੂੰਨ ਹੈ ਜੀ?
ਕਾਨੂੰਨੀ ਤੌਰ ਤੇ ਵੈਸੇ ਤਾਂ ਉਪਭੋਗਤਾ ਦੀ ਸੁਰੱਖਿਆ ਹਮੇਸ਼ਾ ਹੀ ਹੈ, ਕਿਉਂਕਿ ਜੇ ਸਮਾਨ ਖਰੀਦਿਆ ਤੇ ਸੁਰੱਖਿਆ ਹੋਣੀ ਚਾਹੀਦੀ ਹੈ, ਲੇਕਿਨ ਉਹਨੂੰ ਕਾਨੂੰਨੀ ਰੂਪ ਪਹਿਲੀ ਵਾਰੀ ਉੱਨੀ ਸੌ ਛਿਆਸੀ 'ਚ, ਚੌਵੀ ਦਸੰਬਰ ਉੱਨੀ ਸੌ ਛਿਆਸੀ ਵਿੱਚ Consumer Protection Act, as the name suggest, Consumer Protection Act ਬਣਿਆ, ਜਿਹੜਾ ਕਿ ਚੌਵੀ ਦਸੰਬਰ ਉੱਨੀ ਸੌ ਛਿਆਸੀ ਨੂੰ ਪ੍ਰੈਜ਼ੀਡੈਂਟ ਦੀ ਮਰਜ਼ੀ ਦੇ ਨਾਲ, ਕੰਸੈਂਟ ਦੇ ਨਾਲ ਕਾਨੂੰਨ ਦਾ ਰੂਪ ਧਾਰਨ ਕਰਤਾ।
ਠੀਕ ਹੈ ਜੀ। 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 ਠੀਕ ਹੈ ਜੀ।
ਹੁਣ ਕੰਜ਼ਿਊਮਰ ਨੂੰ ਕਾਨੂੰਨੀ ਸੁਰੱਖਿਆ ਹੈ, ਉਹਦੀ ਪ੍ਰੋਟੈਕਸ਼ਨ ਜਿਹੜੀ ਹੈ ਉਹ ਕਾਨੂੰਨ ਦਿੰਦਾ ਹੈ।
ਠੀਕ ਹੈ ਸਰ। ਠੀਕ ਹੈ ਜੀ।
ਹਾਂਜੀ,
ਇਹ ਜਿੱਦਾਂ ਅੱਜ ਅਸੀਂ ਗੱਲ ਹੀ ਜਿਹੜੀ ਕਰਨੀ ਹੈ ਕੰਜ਼ਿਊਮਰ ਮਤਲਬ ਕਿ ਉਪਭੋਗਤਾ ਦੀ ਸੁਰੱਖਿਆ, ਤਾਂ ਉਸ ਦੇ ਕੀ ਕੀ ਹੱਕ ਹਨ, ਉਹਦੇ ਸੰਬੰਧੀ ਗੱਲ ਕਰਨੀ ਹੈ ਇਸ ਪ੍ਰੋਗਰਾਮ ਦੇ। ਤਾਂ ਸਭ ਤੋਂ ਪਹਿਲੇ ਸਾਡੇ ਦਰਸ਼ਕਾਂ ਨੂੰ ਆਹ ਦੱਸੋ ਕਿ ਕਾਨੂੰਨ ਮੁਤਾਬਕ ਕਿਹੜੇ-ਕਿਹੜੇ ਵਿਅਕਤੀ ਹਨ ਜਿਹੜੀ ਕੰਜ਼ਿਊਮਰ ਦੀ ਡੈਫੀਨੇਸ਼ਨ ਥੱਲੇ ਜਾਂ ਉਪਭੋਗਤਾ ਦੀ ਪਰਿਭਾਸ਼ਾ ਥੱਲੇ ਆਉਂਦੇ ਨੇ ਜੀ?
ਕਿਉਂਕਿ ਕਾਨੂੰਨ ਅਪਲਾਈ ਹੋਏਗਾ ਕਿਹਦੇ ਤੇ?
ਹਾਂਜੀ, ਕੰਜ਼ਿਊਮਰ।
ਕੰਜ਼ਿਊਮਰ ਤੇ।
ਹਾਂਜੀ।
ਤੇ ਕੰਜ਼ਿਊਮਰ ਕੌਣ ਹੈ?
ਹਾਂਜੀ।
ਕੰਜ਼ਿਊਮਰ ਉਹ ਹੈ ਬੰਦਾ ਜਿਹੜਾ ਪੈਸੇ ਦੇ ਕੇ ਕੋਈ ਚੀਜ਼ ਖਰੀਦਦਾ, ਪਹਿਲੀ ਗੱਲ।
ਠੀਕ ਹੈ ਜੀ।
ਦੂਸਰੀ, ਕੋਈ ਸਰਵਿਸ ਖਰੀਦਦਾ।
ਠੀਕ ਹੈ ਜੀ।
ਤੁਸੀਂ ਕਿਸੇ ਚੀਜ਼ ਲਈ ਕਿਸੇ ਐਕਸਪਰਟ ਦੀ ਲੋੜ ਹੈ, ਤੁਸੀਂ ਉਹਨੂੰ ਪੇਮੈਂਟ ਕਰਦੇ ਹੋ, ਉਹ ਤੁਹਾਡੇ ਘਰ ਦੀ ਆ ਕੇ ਚੀਜ਼ ਠੀਕ ਕਰਦਾ ਜਾਂ ਮਸ਼ੀਨ ਠੀਕ ਕਰਦਾ ਜਾਂ ਕੁਛ ਠੀਕ ਕਰਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
You hire the services, you hire the services.
ਠੀਕ ਹੈ ਜੀ।
ਜਿਹੜਾ ਬੰਦਾ ਪੈਸੇ ਦੇ ਕੇ ਸਮਾਨ ਖਰੀਦ ਲੈਂਦਾ, ਤੁਸੀਂ ਗਏ ਟੀਵੀ ਖਰੀਦ ਲਿਆ, ਮੁੜ ਕੇ ਪਤਾ ਲੱਗਾ ਵੀ ਟੀਵੀ ਤਾਂ ਨਕਲੀ ਹੈ ਜਾਂ ਟੀਵੀ ਖਰਾਬ ਨਿਕਲਿਆ, ਤੇ ਦੁਕਾਨਦਾਰ ਕਹਿੰਦਾ ਜੀ ਅਸੀਂ ਤਾਂ ਮਾਲ ਵੇਚਤਾ, ਹੁਣ ਅਸੀਂ ਨਹੀਂ ਆਉਂਦੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉੱਥੇ ਫਿਰ ਇਹ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਜਿਹੜਾ ਤੁਹਾਨੂੰ ਮਦਦ ਕਰਦਾ।
ਠੀਕ ਹੈ ਜੀ।
ਉਹਦੇ ਲਈ ਪਹਿਲਾਂ ਤੁਹਾਨੂੰ ਪਹਿਲਾ ਪੜਾਅ ਪਾਸ ਕਰਨਾ ਪਏਗਾ ਕਿ ਤੁਸੀਂ ਕੰਜ਼ਿਊਮਰ ਹੈਗੇ ਹੋ, ਤੁਸੀਂ ਖਰੀਦਿਆ ਹੈਗਾ, ਤੁਹਾਡੇ ਕੋਲ ਬਿੱਲ ਹੈਗਾ।
ਠੀਕ ਹੈ ਸਰ। ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਜਿਹੜੀ ਕੋਰਟ ਹੈ, ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਜਿਹੜਾ ਹੈ, ਇਹਨੂੰ ਕੋਰਟ ਵੀ ਨਹੀਂ ਕਹਿੰਦੇ, ਇਹਦਾ ਬੋਰਡ ਬਣਦਾ, ਉਹ ਉਹਨੂੰ ਨੋਟਿਸ ਕਰੇਗਾ ਵੀ ਭਾਈ ਦੱਸ ਆ ਕੇ ਵੀ ਟੀਵੀ ਵੇਚਿਆ ਸੀਗਾ ਬਲਰਾਮ ਸ਼ਕਤੀ ਜੀ ਨੂੰ ਤੇ ਖਰਾਬ ਹੋ ਗਿਆ ਦੋ ਮਹੀਨੇ ਬਾਅਦ, ਆ ਕੇ ਦੱਸ ਵੀ ਕਿੱਦਾਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਸ ਕਰਕੇ
ਇਹ ਜਿੱਦਾਂ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸਿਆ ਕਿ ਸਭ ਤੋਂ ਪਹਿਲਾਂ ਕੰਜ਼ਿਊਮਰ ਦੀ ਜਿਹੜੀ ਪਰਿਭਾਸ਼ਾ ਥੱਲੇ ਆਉਣ ਲਈ ਇੱਕ ਪੜਾਅ ਜਿਹੜਾ ਉਹ ਪਾਰ ਕਰਨਾ ਪੈਣਾ। ਜਿੱਦਾਂ ਤੁਸੀਂ ਦੱਸਿਆ ਕਿ ਉਹਦੇ ਲਈ ਜਿਹੜਾ ਇੱਕ ਬਿੱਲ ਲੈਣਾ ਪੈਂਦਾ, ਇਹ ਇਕੱਲਾ ਇੱਕ ਬਿੱਲ ਹੀ ਸਾਨੂੰ ਲੈਣਾ ਪਊਗਾ ਕੰਜ਼ਿਊਮਰ ਦੀ ਪਰਿਭਾਸ਼ਾ ਥੱਲੇ ਆਉਣ ਲਈ ਕਿ ਹੋਰ ਵੀ ਕੁਝ ਜਿਹੜੀਆਂ ਗੱਲਾਂ ਹਨ ਜ਼ਰੂਰੀ, ਉਹਨਾਂ ਦਾ ਖਿਆਲ ਰੱਖਣਾ ਹੈ ਚਾਹੀਦਾ ਸਾਨੂੰ, ਉਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਹੋਰ ਜਾਣਕਾਰੀ ਦਿਓ ਜੀ।
ਆਫ ਕੋਰਸ ਦੇਖੋ, ਤੁਸੀਂ ਇੱਕ ਜੁਡੀਸ਼ੀਅਲ ਫੋਰਮ ਤੇ ਜਾ ਰਹੇ ਹੋ, ਜੁਡੀਸ਼ੀਅਲ ਫੋਰਮ ਤੇ ਜਾ ਕੇ ਮੂੰਹ ਜ਼ਬਾਨੀ ਦੀ ਸ਼ਿਕਾਇਤ ਨਹੀਂ ਬਣਦੀ।
ਹਾਂਜੀ। ਠੀਕ ਹੈ ਜੀ।
ਤੁਸੀਂ ਕਹੋਗੇ ਜੀ ਫਿਰ ਮੈਂ ਸਮਾਨ ਖਰੀਦਿਆ ਸੀਗਾ, ਕੀ ਸਬੂਤ ਹੈ?
ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ।
ਤੁਸੀਂ ਕਹੋਗੇ ਜੀ ਇਹ ਬਿੱਲ ਹੈ ਮੇਰਾ।
ਠੀਕ ਹੈ ਜੀ।
ਤੁਸੀਂ ਕਿਹਾ ਜੀ ਮੈਂ ਇਸ ਬੰਦੇ ਦੀ ਸਰਵਿਸਿਜ਼ ਲਿੱਤੀਆਂ, ਸਰਵਿਸਿਜ਼ ਲਿੱਤੀਆਂ ਤੇ ਫਿਰ ਕੀ ਸਬੂਤ ਹੈ ਕਿ ਇਹਨਾਂ ਤੁਹਾਨੂੰ ਸਰਵਿਸਿਜ਼ ਦਿੱਤੀਆਂ?
ਠੀਕ ਹੈ ਜੀ।
ਉਹਨਾਂ ਤੁਹਾਡੇ ਕੋਲੋਂ ਫੀਸ ਲਿੱਤੀ ਹੋਏਗੀ, ਉਹ ਫੀਸ ਦੀ ਰਸੀਦ ਦਿੱਤੀ ਹੋਏਗੀ, ਰਸੀਦ ਐਨੇ ਪੈਸੇ for repair of so and so.
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਰਸੀਦ ਇਹ ਸਬੂਤ ਹੈ ਕਿ ਤੁਸੀਂ ਉਹਦੀਆਂ ਸਰਵਿਸਿਜ਼ ਹਾਇਰ ਕੀਤੀਆਂ।
ਠੀਕ ਹੈ ਜੀ।
ਸੋ ਕਿਸੇ ਤਰੀਕੇ ਦਾ ਕੋਈ ਨਾ ਕੋਈ ਡਾਕੂਮੈਂਟਰੀ ਪ੍ਰੂਫ, ਮੂੰਹ ਜ਼ਬਾਨੀ ਨਹੀਂ, ਡਾਕੂਮੈਂਟਰੀ ਪ੍ਰੂਫ ਦੱਸੋਗੇ ਕਿ ਮੈਂ ਸਮਾਨ ਖਰੀਦਿਆ ਜਾਂ ਮੈਂ ਸਰਵਿਸਿਜ਼ ਹਾਇਰ ਕੀਤੀਆਂ।
ਠੀਕ ਹੈ ਜੀ। ਠੀਕ ਹੈ ਜੀ।
ਔਰ ਸੈਕੰਡਲੀ ਜਿਹੜਾ ਮੈਂ ਸਮਾਨ ਖਰੀਦਿਆ ਉਹ ਡਿਫਾਲਟ ਹੈ, ਡੈਫੀਸ਼ੀਐਂਸੀ ਇਨ ਸਰਵਿਸ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਡੈਫੀਸ਼ੀਐਂਸੀ ਇਨ ਸਰਵਿਸ ਜਿਹੜੀ ਹੈ ਉਹਦੇ ਚ ਘਾਟ ਹੈ।
ਠੀਕ ਹੈ ਜੀ।
ਮੰਨ ਲਓ ਤੁਸੀਂ ਡਾਕਟਰ ਕੋਲ ਗਏ, ਡਾਕਟਰ ਨੇ ਤੁਹਾਡਾ ਇਲਾਜ ਕੀਤਾ, ਤੁਸੀਂ ਉਹਦੀ ਜਿਹੜੀਆਂ ਸਰਵਿਸਿਜ਼ ਨੇ ਉਹ ਹਾਇਰ ਕੀਤੀਆਂ ਆਪਣੀ ਬਿਮਾਰੀ ਵਾਸਤੇ, ਲੇਕਿਨ ਜਿਸ ਵੇਲੇ ਉਹ ਡਾਕਟਰ ਕੰਪੀਟੈਂਟ ਨਹੀਂ ਹੈਗਾ, ਵੈਸੇ ਹੀ ਬੋਰਡ ਲੱਗਾ ਹੈ ਔਰ ਤੁਹਾਡੀ ਬਿਮਾਰੀ ਜਿਹੜੀ ਹੋਰ ਵਿਗੜ ਗਈ।
ਠੀਕ ਹੈ ਜੀ। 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 ਹਾਂਜੀ। ਠੀਕ ਹੈ ਜੀ।
ਉਸ ਤੋਂ ਬਾਅਦ ਕਿਉਂਕਿ ਮੈਡੀਕਲ ਨੈਗਲੀਜੈਂਸ ਦੀਆਂ ਬਹੁਤ ਕੇਸਿਸ ਆ ਰਹੇ ਨੇ, ਉਸ ਵੇਲੇ ਤੁਸੀਂ ਫਿਰ ਕੰਜ਼ਿਊਮਰ ਕੋਲ ਜਾਂਦੇ ਹੋ, ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਦੇ ਅੰਡਰ ਆਉਂਦੇ ਹੋ ਕਿ ਜੀ ਮੈਂ ਸਰਵਿਸਿਜ਼ ਹਾਇਰ ਕੀਤੀਆਂ, ਮੈਂ ਲੱਖ ਦੋ ਲੱਖ ਰੁਪਏ ਇਹਦੇ ਤੇ ਖਰਚਿਆ, ਇਹ ਮੇਰੇ ਬਿੱਲ ਨੇ, ਲੇਕਿਨ ਇਸ ਤੋਂ ਬਾਅਦ ਮੇਰਾ ਇਲਾਜ ਠੀਕ ਨਹੀਂ ਹੋਇਆ।
ਠੀਕ ਹੈ ਜੀ। ਬਿਲਕੁਲ। ਐਕਟ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ।
ਹਾਂਜੀ,
ਸੋ ਕਹਿਣ ਦਾ ਭਾਵ ਇਹ ਹੈ ਕਿ ਉਪਭੋਗਤਾ ਜਦ ਵੀ ਮਾਰਕੀਟ ਦੇ ਵਿੱਚ ਜਾਂ ਬਾਜ਼ਾਰ ਦੇ ਵਿੱਚ ਜਾਂਦਾ ਹੈ, ਜਾਂ ਤਾਂ ਉਹ ਹੈ ਕਿ ਇੱਕ ਕੋਈ ਪੈਸੇ ਦੇ ਕੇ ਚੀਜ਼ ਖਰੀਦੂਗਾ ਜੀ, ਦੂਜਾ ਹੋ ਗਿਆ ਜਿੱਦਾਂ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸਿਆ ਕਿ ਸਰਵਿਸਿਜ਼, ਕਿਸੇ ਦੀ ਜਿਹੜੀ ਉਹ ਸਰਵਿਸ ਲੈਂਦਾ।
ਯੈਸ,
ਥੋੜ੍ਹਾ ਜਿਹਾ ਹੋਰ ਸਾਡੇ ਦਰਸ਼ਕਾਂ ਦੀ ਜਾਣਕਾਰੀ ਲਈ ਇਹਨੂੰ ਵਿਸਥਾਰ ਨਾਲ ਦੱਸੋ ਕਿ ਸਰਵਿਸਿਜ਼ ਦੇ ਵਿੱਚ ਕਿਹੜੇ ਕਿਹੜੇ ਕਿੱਤੇ ਆ ਜਾਂਦੇ ਹਨ ਜੀ।
ਐਨੀ ਸਰਵਿਸਿਜ਼ ਜਿਹੜੀਆਂ ਪੇਮੈਂਟ ਕਰੇ ਕਰਦੀਆਂ, ਐਕਸੈਪਟ ਅਸੀਂ ਵਕੀਲ ਵੀ ਸਰਵਿਸਿਜ਼ ਦਿੰਦੇ ਹਾਂ, ਫੀਸ ਵੀ ਲੈਂਦੇ ਹਾਂ,
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਲੇਕਿਨ ਹੁਣ ਲੇਟੈਸਟ ਸੁਪਰੀਮ ਕੋਰਟ ਨੇ ਕਿਹਾ ਕਿ ਨਹੀਂ, ਵਕੀਲ ਜਿਹੜਾ ਉਹ ਸਰਵਿਸਿਜ਼ ਹਾਇਰ ਵਾਸਤੇ ਨਹੀਂ ਦਿੰਦਾ, ਉਹ ਪ੍ਰੋਫੈਸ਼ਨਲ ਫੀਸ ਹੈ।
ਠੀਕ ਹੈ ਜੀ। ਠੀਕ ਹੈ ਜੀ।
ਉੱਥੇ ਫਰਕ ਹੈ।
ਬਿਲਕੁਲ ਠੀਕ ਹੈ ਜੀ।
ਜਿਹੜਾ ਮੇਰਾ ਕਲਾਇੰਟ ਹੈ ਨਾ, ਉਹ ਮੇਰਾ ਕੰਜ਼ਿਊਮਰ ਨਹੀਂ ਹੈ, ਲੇਕਿਨ ਜਿਹੜੇ ਡਾਕਟਰ ਦਾ ਕਲਾਇੰਟ ਹੈ ਜਿਹਨੇ ਇਲਾਜ ਕਰਾਇਆ, ਉਹ ਕੰਜ਼ਿਊਮਰ ਹੈ।
ਹਾਂਜੀ। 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 ਬਿਲਕੁਲ ਠੀਕ ਹੈ ਜੀ।
ਔਰ ਨੰਬਰ ਆਫ ਕੇਸਿਸ ਨੇ ਜਿਹਦੇ ਵਿੱਚ ਡਾਕਟਰਾਂ ਦੀਆਂ ਅਣਗਹਿਲੀ, ਮੰਨ ਲਓ ਬੋਰਡ ਲੱਗਾ ਐਮ ਬੀ ਬੀ ਐਸ, ਬਾਅਦ 'ਚ ਪਤਾ ਲੱਗਾ ਐਮ ਬੀ ਬੀ ਐਸ ਹੀ ਨਹੀਂ ਹੈਗਾ, ਜਾਂ ਮੈਂ ਜੀ ਆਈ ਸਰਜਨ ਹਾਂ ਲੇਕਿਨ ਹੈ ਉਹ ਹੱਡੀਆਂ ਦਾ, ਜਾਂ ਹੱਡੀਆਂ ਦਾ ਗੋਡਾ ਜੋੜਿਆ, ਗੋਡਾ ਠੀਕ ਨਹੀਂ ਜੁੜਿਆ।
ਠੀਕ ਹੈ ਜੀ। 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 ਠੀਕ ਹੈ ਜੀ।
ਉਹ ਉਹਦੇ ਵਿੱਚ ਫਿਰ ਇੱਕ ਉਹਨਾਂ ਨੇ ਇੱਕ ਹੋਰ ਕੋਰਟ ਨੇ ਆਪਣੇ ਵੱਲੋਂ ਸਿਸਟਮ ਕੀਤਾ ਕਿ ਮੈਂ ਕਿਹਾ ਜੀ ਮੈਂ ਗੋਡੇ ਪਵਾਏ,
ਠੀਕ ਹੈ ਜੀ। ਠੀਕ ਹੈ ਜੀ।
ਲੇਕਿਨ ਮੇਰੇ ਗੋਡੇ ਬਾਅਦ ਦੁਖਣ ਲੱਗ ਪਏ ਜਾਂ ਕੁਛ ਹੋਣ ਲੱਗ ਪਿਆ।
ਠੀਕ ਹੈ ਜੀ।
Then ਕੋਈ ਐਕਸਪਰਟ, ਮੈਡੀਕਲ ਐਕਸਪਰਟ ਕਹੇਗਾ ਵੀ ਜਿਹੜੇ ਪਹਿਲੇ ਗੋਡੇ ਪਏ ਸੀ ਉਹ ਖਰਾਬ ਸੀਗੇ।
ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ।
ਇੱਕ ਕਿਸਮ ਦਾ ਉਹਦੀ ਐਂਡੋਰਸਮੈਂਟ ਹੋਏਗੀ, ਐਂਡੋਰਸਮੈਂਟ ਹੋਏਗੀ ਕਿ ਜਿਹੜੇ ਗੋਡੇ ਪਹਿਲਾਂ ਪਾਏ ਗਏ ਨੇ ਉਹ ਠੀਕ ਨਹੀਂ ਪਾਏ ਗਏ, ਪ੍ਰੋਫੈਸ਼ਨਲੀ ਨਹੀਂ ਪਾਏ ਗਏ।
ਠੀਕ ਹੈ ਜੀ, ਠੀਕ ਹੈ ਜੀ,
ਉਸ ਦੇ ਕਰਕੇ then ਜਿਹੜੀ ਕੰਜ਼ਿਊਮਰ ਫੋਰਮ ਹੈ ਉਹ ਫਿਰ ਨੋਟਿਸ ਕਰਦੀ ਹੈ, ਲੋਕਾਂ ਨੂੰ ਲੱਖਾਂ ਰੁਪਏ ਦੇ ਕੰਪਨਸੇਸ਼ਨ ਮਿਲੇ ਨੇ।
ਠੀਕ ਹੈ ਜੀ, ਠੀਕ ਹੈ ਜੀ। ਇਹ ਜਿੱਦਾਂ ਤੁਸੀਂ ਦੱਸ ਰਹੇ ਹੋ, ਜੇ ਸਰਵਿਸਿਜ਼ ਦੇ ਵਿੱਚ ਕੋਈ ਜਿਹੜੀ ਆ ਖਾਮੀ ਰਹਿ ਜਾਂਦੀ ਹੈ ਤਾਂ ਅਸੀਂ ਜਿਹੜਾ ਹੈ ਕੰਜ਼ਿਊਮਰ ਫੋਰਮ ਜਾ ਸਕਦੇ ਹਾਂ, ਇੱਕ ਗੱਲ।
ਹਾਂ ਜੀ,
ਨਾਲ ਉਸ ਤੋਂ ਬਾਅਦ ਤੁਸੀਂ ਦਰਸ਼ਕਾਂ ਦੀ ਜਾਣਕਾਰੀ ਲਈ ਇਹ ਵੀ ਦੱਸਿਆ ਕਿ ਕੰਜ਼ਿਊਮਰ ਫੋਰਮ ਇੱਕ ਤੀਜੇ ਬੰਦੇ ਤੋਂ ਜਿਹੜਾ ਹੈ ਓਪੀਨੀਅਨ ਲੈਂਦੀ ਹੈ ਕਿ ਜਿਹੜੀ service medic medical negligence.
in case of medical negligence, expert negligence,
ਹਾਂਜੀ, ਤਾਂ ਇਸ ਦਾ ਨਾਲ ਹੀ ਅਗਲਾ ਮੇਰਾ ਸਵਾਲ ਇਹ ਹੈ ਕਿ ਜਿੱਦਾਂ ਅਸੀਂ ਸਰਵਿਸਿਜ਼ ਕਿਸੇ ਦੀਆਂ ਲਈਆਂ ਹੈ ਜਾਂ ਕਿਸੇ ਵਿਅਕਤੀ ਤੋਂ ਕੋਈ ਅਸੀਂ ਆਪਣੀ ਗੱਡੀ ਠੀਕ ਕਰਾਈ ਹੈ ਜਾਂ ਹੋਰ ਆਪਾਂ ਜਿਹੜਾ ਹੈਗਾ ਕਿ ਕਿਸੇ ਤੋਂ ਜਿੱਦਾਂ ਕਹਿ ਲਓ ਸਾਡਾ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈ, ਉਹਦੇ ਵਿੱਚ ਅਸੀਂ ਜਿੱਦਾਂ ਉਹਨਾਂ ਤੋਂ ਕੇਟਰਿੰਗ ਵਗੈਰਾ ਲਈ ਹੈ, ਉਹਦੇ ਵਿੱਚ ਉਹਨਾਂ ਦੀ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ, ਕੀ ਸਾਨੂੰ ਜਦ ਅਸੀਂ ਕੰਜ਼ਿਊਮਰ ਫੋਰਮ ਜਾਣਾ ਹੈ ਪਹਿਲਾਂ ਹੀ ਕਿਸੇ ਤੀਜੇ ਬੰਦੇ ਦਾ ਓਪੀਨੀਅਨ ਲੈ ਕੇ ਜਾਣਾ ਪਊਗਾ ਉੱਥੇ, ਕਿ ਉਹ ਬਿਨਾਂ ਓਪੀਨੀਅਨ ਲਈ ਅਸੀਂ ਜਿਹੜੀ ਹੈ ਉਹ ਸਿੱਧਾ ਕੰਜ਼ਿਊਮਰ ਫੋਰਮ ਦੇ ਵਿੱਚ ਆਪਣੀ ਜਿਹੜੀ ਦਰਖਾਸਤ ਦੇ ਸਕਦੇ ਹਾਂ ਜੀ?
yes. ਤੁਹਾਡੀ ਗੱਲ ਦੇ ਉੱਤੇ ਜਿਹੜੀ ਫੋਰਮ ਹੈ ਉਹ ਯਕੀਨ ਕਰੇਗਾ ਕਿ ਨਹੀਂ ਕਰੇਗਾ।
ਹਾਂਜੀ,
ਮੈਂ ਕਿਹਾ ਜੀ ਮੈਂ ਕੇਟਰਿੰਗ ਕਰਵਾਈ ਇਹਨਾਂ ਕੋਲੋਂ, ਜਿਹੜੇ ਮੇਰੇ ਸਾਰੇ ਜਿਹੜੇ ਗੈਸਟ ਸੀਗੇ ਉਹ ਸਾਰੇ ਡਿਸਸੈਟੀਸਫਾਈ ਹੋ ਕੇ ਗਏ, ਲੇਕਿਨ ਇਸ ਗੱਲ ਦੀ ਕੋਰੋਬੋਰੇਸ਼ਨ ਜਿਹਨੂੰ ਕਹਿ ਸਕਦੇ ਸੀ, ਇਸ ਗੱਲ ਦੀ ਤਸਦੀਕ ਜਿਹੜੀ ਹੈ ਉਹ ਕੌਣ ਕਰੇਗਾ?
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ,
ਨਹੀਂ, ਇਸ ਕਰਕੇ ਉਹਦੀ ਕੋਰੋਬੋਰੇਸ਼ਨ ਕੋਰਟ ਮੰਗਦੀ ਹੈ, ਨਹੀਂ ਤਾਂ ਇਦਾਂ ਦੇ ਵਿੱਚ ਝੂਠੀਆਂ ਸ਼ਿਕਾਇਤਾਂ ਵੀ ਸ਼ੁਰੂ ਹੋ ਜਾਣ, ਝੂਠੀਆਂ ਸ਼ਿਕਾਇਤਾਂ ਸ਼ੁਰੂ ਹੋ ਜਾਣ ਕਿ ਜੀ ਮੇਰੇ ਨਾਲ ਗਿਆ ਸੀਗਾ, ਮੇਰਾ ਇਹ ਹੋ ਗਿਆ, ਪੈਸੇ ਦੇਣ ਦਾ ਟਾਈਮ ਆਇਆ ਤੇ ਕਹਤੇ ਨਹੀਂ ਇਹ ਸਰਵਿਸਿਜ਼ ਨਹੀਂ ਠੀਕ ਨਿਕਲੀਆਂ।
ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਸੋ ਇਸ ਕਰਕੇ consumer forum being a some sort of judicial forum, ਉਹ ਇਸ ਗੱਲ ਦਾ ਕਰਦਾ ਕਿ ਦੋਨੋਂ ਧਿਰਾਂ ਨੂੰ ਧਿਆਨ ਨਾਲ ਸੁਣਿਆ ਜਾਵੇ।
ਠੀਕ ਹੈ ਜੀ, ਠੀਕ ਹੈ ਜੀ,
ਨੋਟਿਸ ਕਰਨ ਤੋਂ ਪਹਿਲਾਂ ਉਹ ਇਹ ਦੇਖਣਗੇ ਕਿ ਵਾਕਈ ਕੋਈ ਡੈਫੀਸ਼ੀਐਂਸੀ ਇਨ ਸਰਵਿਸ ਹੈਗੀ ਹੈ, ਨੈਗਲੀਜੈਂਸ ਹੈਗੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਉਸ ਤੋਂ ਬਾਅਦ ਉਹ ਜੇ ਕਨਵਿੰਸ ਹੁੰਦੇ ਨੇ ਫਿਰ ਉਹ ਨੋਟਿਸ ਦੇਣਗੇ।
ਠੀਕ ਹੈ ਜੀ,
ਔਰ ਦੂਜੀ ਗੱਲ ਇਹਦੇ 'ਚ ਸਭ ਤੋਂ ਵੱਡੀ ਗੱਲ ਜਿਹੜੀ ਹੈ ਕਿ ਲੋਕ ਨੂੰ ਅਦਾਲਤਾਂ ਜਾਣ ਤੋਂ ਡਰਦੇ ਨੇ
ਠੀਕ ਹੈ ਜੀ,
ਕਿ ਜੀ ਪਹਿਲਾਂ ਤਾਂ ਵਕੀਲ ਕਰੋਗੇ, ਫਿਰ ਹਰ ਚੀਜ਼ ਪ੍ਰੂਵ ਕਰੋਗੇ ਕਿ ਜੀ ਇਹ ਕਾਗਜ਼ ਹੈਗਾ, ਇਹ ਫਲਾਣੇ ਨੇ ਇਸ਼ੂ ਕੀਤਾ ਐਵੀਡੈਂਸ ਐਕਟ ਦੇ ਹਿਸਾਬ ਨਾਲ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, ਬਿਲਕੁਲ ਠੀਕ ਹੈ,
ਇਸ ਗੱਲ ਤੋਂ ਲੋਕਾਂ ਦਾ ਡਰ ਦੂਰ ਕਰਨ ਲਈ ਕੰਜ਼ਿਊਮਰ ਫੋਰਮ ਦਾ ਪ੍ਰੋਸੀਜਰ ਜਿਹੜਾ ਹੈ that is commendable, ਉਹ ਬਹੁਤ ਅੱਛਾ ਹੈ ਕਿ ਮੈਂ ਜਾਨਾ ਕੋਰਟ 'ਚ, ਮੈਂ ਕੰਪਲੇਨੈਂਟ ਹਾਂ, ਦੂਜੇ ਪਾਸੇ ਉਹਨੂੰ ਆਪੋਜ਼ਿਟ ਪਾਰਟੀ ਕਹਿੰਦੇ ਨੇ।
ਠੀਕ ਹੈ ਜੀ, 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 ਠੀਕ ਹੈ ਜੀ,
ਕੰਪਲੇਨੈਂਟ ਦੇ ਵਿੱਚ ਮੈਂ ਆਪਣਾ ਐਫੀਡੇਵਿਟ ਦੇਣਾ ਕਿ ਜੀ ਮੈਂ ਸਰਵਿਸਿਜ਼ ਹਾਇਰ ਕੀਤੀਆਂ, ਇਹ ਮੈਂ ਬਿੱਲ ਲਏ ਨੇ, ਇਹ ਮੇਰੀ ਇੰਸ਼ੋਰੈਂਸ ਕਰਾਈ ਸੀਗੀ, ਇੰਸ਼ੋਰੈਂਸ ਤੋਂ ਬਾਅਦ ਮੇਰਾ ਇਹ ਹੋ ਗਿਆ, ਇਹਨਾਂ ਨੇ ਮੈਨੂੰ ਪੈਸੇ ਨਹੀਂ ਦਿੱਤੇ, Like that.
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
In the shape of affidavits and documents.
ਠੀਕ ਹੈ, ਠੀਕ ਹੈ ਜੀ।
ਪ੍ਰੂਵ ਨਹੀਂ ਕਰਨੇ, ਕੋਰਟ ਦੇ ਵਿੱਚ ਦੇਣੇ ਨੇ, ਕੋਰਟ ਨੂੰ ਸਮਝਾਉਣਾ ਹੈ।
ਹਾਂਜੀ। ਠੀਕ ਹੈ ਜੀ।
ਕੋਰਟ ਜਿਹੜੀ ਹੈ ਉਹ ਦੇਖ ਕੇ ਕਨਵਿੰਸ ਹੋ ਜਾਏਗੀ ਕਿ ਵਾਕਈ ਇਸ ਬੰਦੇ ਨੇ ਇੰਸ਼ੋਰੈਂਸ ਕਵਰ ਕੀਤਾ ਸੀਗਾ, ਇਹ ਕਵਰ ਹੈ, ਜਿਹੜੇ ਪੀਰੀਅਡ ਦਾ ਲਿਆ ਸੀ ਉਹ ਉਸੇ ਦੌਰਾਨ ਇਹ ਬਿਮਾਰ ਪੈ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਬਿਮਾਰ ਹੋਣ ਤੋਂ ਬਾਅਦ ਜਿਸ ਨੇ ਕਿਹਾ ਵੀ ਪੈਸੇ ਦਿਓ ਤੇ ਇਹਨਾਂ ਨਾ ਕਰਤੀ, ਡੈਫੀਸ਼ੀਐਂਸੀ ਇਨ ਸਰਵਿਸ ਆ ਗਈ ਨਾ, ਉਸ ਕਰਕੇ ਉਹਨਾਂ ਨੂੰ ਨੋਟਿਸ ਇਸ਼ੂ ਕਰ ਦੇਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸੋ ਜਿਹੜੇ ਸਟ੍ਰਿਕਟ ਰੂਲ ਆਫ ਐਵੀਡੈਂਸ ਨੇ ਉਹ ਨਹੀਂ ਲੱਗਦੇ ਇੱਥੇ, ਪਹਿਲੀ ਗੱਲ।
ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ।
ਦੂਜੀ ਗੱਲ ਕਿ ਜਿਹੜਾ ਬੰਦਾ ਵਕੀਲ ਦੀ ਲੋੜ ਨਹੀਂ ਹੈਗੀ,
ਠੀਕ ਹੈ ਜੀ।
ਕੋਈ ਵੀ ਬੰਦਾ ਜਾ ਸਕਦਾ, ਐਗਰੀਵਡ ਪਰਸਨ ਜਿਹੜਾ ਹੈ ਉਹ ਆਪਣੀ ਮਦਦ ਦੇ ਲਈ ਫਰੈਂਡਸ ਵਾਸਤੇ ਕਿਸੇ ਨੂੰ ਨਾਲ ਲੈ ਸਕਦਾ।
ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਲਈ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਰਜਿਸਟਰਡ ਨੇ ਕਿ ਉਹ ਕੰਜ਼ਿਊਮਰ ਵੱਲੋਂ, ਕੰਪਲੇਨੈਂਟਸ ਵੱਲੋਂ ਕੋਰਟ ਦੇ ਅੰਦਰ ਰੈਕਗਨਾਈਜ਼, ਤਾਂ ਕਿ ਜੇ ਵਕੀਲ ਤੋਂ ਡਰ ਤੋਂ ਨਹੀਂ ਆਣਾ ਤੇ ਉਹ ਵੀ ਤੁਹਾਡਾ ਉਹਨਾਂ ਨੇ ਦੇਖ ਲਿਆ, ਤੇ ਜੇ ਐਵੀਡੈਂਸ ਐਕਟ ਦੀ ਪੇਚੀਦਗੀਆਂ ਚੋਂ ਨਿਕਲਣਾ ਤੇ ਉਹਦੇ ਵਾਸਤੇ ਵੀ ਤੁਹਾਨੂੰ ਕੀ ਕਰਨਾ ਪਏਗਾ ਕਿ simple affidavit and the document, document ਵੈਸੇ ਹੀ ਮੰਨ ਲਿਆ ਜਾਏਗਾ।
ਬਿਲਕੁਲ ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਸਰ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਸੋ ਕਹਿਣ ਦਾ ਭਾਵ ਹੈ ਕਿ ਜਿਹੜਾ ਕੰਜ਼ਿਊਮਰ ਹੈ ਜਾਂ ਕੋਈ ਆਮ ਵਿਅਕਤੀ ਜਿਹਨੂੰ ਅਸੀਂ ਉਪਭੋਗਤਾ ਕਹਿੰਦੇ ਹਾਂ, ਉਸ ਦੇ ਲਈ ਸਰਲਤਾ ਹੋਵੇ ਕੰਮ ਦੇ ਵਿੱਚ, ਉਹ ਲਈ ਜਿਹੜਾ ਹੈ ਕਿ ਜਿਹੜਾ ਆਮ ਸਾਡੀ ਜਿਹੜੀ ਸਿਵਲ ਕੋਰਟ ਹੈ ਉਸ ਦੀਆਂ ਜਿਹੜੀਆਂ ਪੇਚੀਦਗੀਆਂ ਉਸ ਨੂੰ ਜਿਹੜਾ ਉਸ ਦੇ ਵਿੱਚੋਂ ਕੱਢ ਦਿੱਤਾ ਗਿਆ ਹੈ ਕਿ ਬਿਨਾਂ ਡਰ ਤੋਂ ਕੋਈ ਵੀ ਬੰਦਾ ਜਿਹੜਾ ਉਹ ਕੰਜ਼ਿਊਮਰ ਫੋਰਮ ਤੇ ਜਾ ਸਕੇ।
ਆਫ ਕੋਰਸ, ਆਫ ਕੋਰਸ। ਨਹੀਂ, ਵੈਸੇ ਤਾਂ ਮੈਂ ਕਹਾਂਗਾ ਕੋਰਟ 'ਚ ਵੀ ਬਿਨਾਂ ਡਰ ਤੋਂ ਆਉਣਾ ਚਾਹੀਦਾ ਜੇ ਸੱਚ ਹੈ, ਲੇਕਿਨ ਕੁਐਸਚਨ is ਕਿ ਉਸ 'ਚ ਪ੍ਰੋਸੀਜਰ ਜਿਹੜਾ ਨਾ ਉਹ ਟਾਈਮ ਲੈ ਲੈਂਦਾ, ਪ੍ਰੋਸੀਜਰ ਟਾਈਮ ਲੈ ਲੈਂਦਾ।
ਠੀਕ ਹੈ ਜੀ। ਹਾਂਜੀ, ਬਿਲਕੁਲ ਠੀਕ। ਠੀਕ ਹੈ ਜੀ।
ਪ੍ਰੋਸੀਜਰ ਦੇ ਵਿੱਚੋਂ ਬਚਣ ਲਈ ਇਸ ਚੀਜ਼ ਨੂੰ ਥੋੜ੍ਹਾ ਜਿਹਾ ਸੌਖਾ ਕਰ ਦਿੱਤਾ ਗਿਆ, ਸਰਲ ਕਰਤਾ ਗਿਆ।
ਹਾਂਜੀ, ਸਰਲ ਕਰ ਦਿੱਤਾ ਗਿਆ। ਠੀਕ ਹੈ ਜੀ। ਇਹ ਜਿੱਦਾਂ ਤੁਸੀਂ ਦੱਸਿਆ ਕਿ ਕਈ ਵਾਰ ਹੁੰਦਾ ਕਿ ਅਸੀਂ ਇੰਸ਼ੋਰੈਂਸ ਲਈ ਹੁੰਦੀ ਹੈ, ਇੰਸ਼ੋਰੈਂਸ ਕਵਰ ਲਿਆ ਤਾਂ ਉਸ ਦੇ ਸਮੱਸਿਆ ਨਾਲ ਸਾਨੂੰ ਇਹ ਲੱਗਦਾ ਹੈ ਕਿ ਜਿਹੜੀ ਸਾਡੀ ਦਿੱਕਤ ਆ ਗਈ ਹੈ।
ਹਾਂਜੀ,
ਤਾਂ ਜਦ ਅਸੀਂ ਇੰਸ਼ੋਰੈਂਸ ਕਵਰ ਲਿਆ, ਕਈ ਵਾਰ ਅਸੀਂ ਸਮਾਜ ਦੇ ਵਿੱਚ ਆਹ ਗੱਲ ਦੇਖਦੇ ਹਾਂ ਕਿ ਜਦ ਇੰਸ਼ੋਰੈਂਸ ਵਾਲਾ ਏਜੰਟ ਸਾਨੂੰ ਇੰਸ਼ੋਰੈਂਸ ਵੇਚਣ ਆਉਂਦਾ ਹੈ ਤਾਂ ਉਹ ਸਾਨੂੰ ਕਈ ਵਾਰ ਬਹੁਤ ਸਾਰੀਆਂ ਜਿਹੜੀਆਂ ਉਹ ਸ਼ਰਤਾਂ ਜਿਹੜੀਆਂ ਹੁੰਦੀਆਂ ਹਨ ਉਹਨਾਂ ਨੂੰ ਲੁਕੋ ਕੇ ਸਾਨੂੰ ਜਿਹੜੀ ਇੰਸ਼ੋਰੈਂਸ ਉਹ ਵੇਚ ਦਿੰਦੇ ਹਨ। ਇਹੋ ਜਿਹੇ ਹਾਲਾਤਾਂ ਦੇ ਵਿੱਚ ਜਿਹੜਾ ਕੰਜ਼ਿਊਮਰ ਹੈ ਜਾਂ ਉਪਭੋਗਤਾ ਹੈ ਜਿਹਨੇ ਉਹ ਇੰਸ਼ੋਰੈਂਸ ਲਈ ਹੈ, ਉਸ ਨੂੰ ਕੀ ਉਹ ਕੰਜ਼ਿਊਮਰ ਕੋਰਟ ਜਾ ਸਕਦਾ ਹੈ ਕਿ ਮੈਨੂੰ ਧੋਖੇ ਦੇ ਨਾਲ ਜਿਹੜੀ ਹੈ ਇਹ ਇੰਸ਼ੋਰੈਂਸ ਵੇਚੀ ਗਈ ਹੈ? ਕਿਉਂਕਿ ਇੰਸ਼ੋਰੈਂਸ ਏਜੰਟ ਜਿਹੜੇ ਹਰ ਤਰ੍ਹਾਂ ਦੇ ਤੁਹਾਡੇ ਡਾਕੂਮੈਂਟ ਸਾਈਨ ਕਰਾ ਲੈਂਦੇ ਆ, ਸਾਰਾ ਕੁਝ ਕਰ ਲੈਂਦੇ ਆ ਜੀ।
ਇਹਦੇ ਬਾਰੇ ਮੈਂ ਅਕਸਰ ਤੌਰ ਤੇ ਕਹਿੰਦਾ ਕਿ ਜਿਹੜੀ ਇੰਸ਼ੋਰੈਂਸ ਕੰਪਨੀਜ਼ ਨੇ ਨਾ, ਉਹਨਾਂ ਦਾ ਐਟੀਟਿਊਡ ਇਹ ਹੁੰਦਾ ਕਿ ਭਾਈ ਸਾਹਿਬ ਮੀਂਹ ਪੈਣ ਵਾਲਾ, ਇਹ ਛਤਰੀ ਖਰੀਦ ਲਓ, ਤੁਹਾਨੂੰ ਵੀ ਬਚ ਜਾਏਗਾ।
ਹਾਂਜੀ, ਠੀਕ ਹੈ ਜੀ।
ਲੇਕਿਨ ਜਿਸ ਵੇਲੇ ਮੀਂਹ ਪਏਗਾ ਉਸੇ ਵੇਲੇ ਆ ਕੇ ਕਹਿਣਗੇ ਛਤਰੀ ਦੇ ਦਿਓ, ਕਿਉਂਕਿ ਜਿਹੜੀ ਤੁਹਾਨੂੰ ਅਸੀਂ ਪਾਲਿਸੀ ਕੀਤੀ ਹੈ ਉਹ 'ਚ ਅਸੀਂ ਛਤਰੀ ਦਾ ਕੋਈ ਜ਼ਿਕਰ ਨਹੀਂ ਕੀਤਾ ਹੋਇਆ।
ਹਾਂਜੀ, ਠੀਕ ਹੈ ਜੀ।
ਇਹ ਐਟੀਟਿਊਡ ਹੈ ਇੰਸ਼ੋਰੈਂਸ ਦਾ, ਇਹ ਨਾਰਮਲ ਐਟੀਟਿਊਡ ਹੈ ਕਿ ਉਹਨਾਂ ਨੇ ਪਹਿਲਾਂ ਨਾ ਹੀ ਕਰਨੀ ਹੈ।
ਠੀਕ ਹੈ ਜੀ। ਠੀਕ ਹੈ ਜੀ।
This is my experience as a lawyer.
ਠੀਕ ਹੈ ਜੀ।
ਕਿ ਉਹਨਾਂ ਨੇ ਕਹਿਣਾ ਜੀ ਕਿਸੇ ਤਰੀਕੇ ਨਾਲ, ਔਰ ਇਹ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਜੀ ਇਹਦੇ ਵਿੱਚ ਆ ਦੇਖੋ ਛੋਟੀਆਂ ਛੱਤੀ ਕੰਡੀਸ਼ਨ ਹੈ, ਕੰਡੀਸ਼ਨ ਨੰਬਰ ਅਠਾਰਾਂ ਜਿਹੜੀ ਹੈ, ਇਹ ਇਹਦੇ ਮੁਤਾਬਕ ਅਸੀਂ ਤੁਹਾਨੂੰ ਇੰਸ਼ੋਰੈਂਸ ਕਵਰ ਨਹੀਂ ਦੇਣੀ।
ਠੀਕ ਹੈ ਜੀ। ਠੀਕ ਹੈ ਜੀ।
ਉਹ ਤੇ ਕੋਰਟਸ ਨੇ ਬਹੁਤ ਸਟ੍ਰਿਕਟ ਐਕਸ਼ਨ ਲਿਆ। ਉਹ ਕਹਿੰਦੇ ਕਿ ਤੁਸੀਂ ਸਮਝਾਈਆਂ ਸੀਗੀਆਂ ਉਹਨਾਂ ਨੂੰ, ਪੜ੍ਹ ਕੇ ਸੁਣਾਈਆਂ ਸੀਗੀਆਂ, ਇਹਨਾਂ ਨੇ ਮੰਨੀਆਂ ਸੀਗੀਆਂ, ਕਿਉਂਕਿ ਫਾਈਨ ਪ੍ਰਿੰਟ ਜਿਹੜਾ, fine print of the condition ਜਿਹੜਾ, that cannot be cause for refusal, ਪਹਿਲੀ ਗੱਲ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਔਰ ਦੂਜਾ ਕਿ ਇਹ ਜੀ ਪੁਰਾਣੀ ਬਿਮਾਰੀ ਸੀ, ਇਹਨਾਂ ਲੁਕੋਤੀ।
ਠੀਕ ਹੈ ਜੀ।
ਉੱਥੇ ਆ ਕੇ ਕੀ ਕੀ ਬਿਮਾਰੀ ਕੀ ਸੀ ਜਿਹਨੂੰ ਡਾਇਬਟਿਕ ਸੀ ਜੀ, ਇਹਨੂੰ ਬਲੱਡ ਪ੍ਰੈਸ਼ਰ ਸੀਗਾ।
ਠੀਕ ਹੈ ਜੀ। ਠੀਕ ਹੈ ਜੀ।
ਔਰ ਅੱਜ ਕੱਲ੍ਹ ਦੇ ਜ਼ਮਾਨੇ 'ਚ ਕਿਹੜਾ ਬੰਦਾ ਜਿਹਨੂੰ ਡਾਇਬਟਿਕ ਨਹੀਂ ਜਾਂ ਬਲੱਡ ਪ੍ਰੈਸ਼ਰ ਨਹੀਂ ਹੈਗਾ?
ਠੀਕ ਹੈ ਗੱਲ ਸਰ, ਠੀਕ ਹੈ ਜੀ।
ਜੇ ਡਾਇਬਟਿਕ ਬਲੱਡ ਪ੍ਰੈਸ਼ਰ ਨਾ ਹੋਵੇ ਤਾਂ ਇੰਸ਼ੋਰੈਂਸ ਪਾਲਿਸੀ ਕਰ ਹੀ ਲਏਗਾ।
ਬਿਲਕੁਲ ਠੀਕ ਹੈ ਜੀ।
ਉੱਥੇ ਫਿਰ ਸੁਪਰੀਮ ਕੋਰਟ ਨੇ ਕਿਹਾ ਕਿ diabetic and blood pressures, they are not diseases, these are wear and tear of the body.
ਠੀਕ ਹੈ ਜੀ। ਠੀਕ ਹੈ ਜੀ।
ਸੋ ਇਸ ਕਰਕੇ ਹਾਂ, ਕੈਂਸਰ ਹੈ, ਤੁਸੀਂ ਲੁਕੋਇਆ, ਆਫ ਕੋਰਸ ਦੱਸਣਾ ਪਏਗਾ।
ਹਾਂਜੀ। ਠੀਕ ਹੈ ਜੀ।
ਔਰ ਪ੍ਰੀਵੀਅਸ ਹਿਸਟਰੀ ਦੇ ਵਿੱਚ ਜੇ ਕੋਈ ਥੋੜੀ ਬਹੁਤੀ ਕਮੀ ਹੈਗੀ ਹੈ ਤੇ ਕੋਰਟਸ ਦਾ ਐਟੀਟਿਊਡ ਕੰਜ਼ਿਊਮਰ ਵੱਲ ਹੈ।
ਠੀਕ ਹੈ ਜੀ।
ਜਿਹੜਾ ਕ੍ਰਿਮੀਨਲ ਜਸਟਿਸ ਦੇ ਵਿੱਚ ਬੈਨੀਫਿਟ ਆਫ ਡਾਊਟ ਜਿਹੜਾ ਉਹ ਮੁਲਜ਼ਮ ਨੂੰ ਜਾਣਾ ਹੈ, ਇਹਦੇ ਚ ਕੰਜ਼ਿਊਮਰ ਦੇ ਹੱਕ 'ਚ ਜਾਣਾ, ਕੰਜ਼ਿਊਮਰ ਦੇ ਹੱਕ 'ਚ ਜਾਣਾ ਵੀ ਇਸ ਬੰਦੇ ਨੂੰ ਕੀ ਪਤਾ ਲੱਗੇਗਾ।
ਹਾਂਜੀ, ਠੀਕ ਹੈ। ਠੀਕ ਹੈ ਜੀ।
ਇਹ ਜਿਹੜੀਆਂ ਟੈਕਨੀਕਲ ਟਰਮਸ ਤੁਸੀਂ ਲਿਖੀਆਂ ਹੋਈਆਂ, ਡਾਕਟਰਾਂ ਦੀਆਂ ਟਰਮ ਜਿਹੜੀਆਂ ਨੇ ਅਦਰਵਾਈਜ਼ ਵੀ ਕਿਸੇ ਬੰਦੇ ਨੂੰ ਨਹੀਂ ਸਮਝ, ਪੜ੍ਹਿਆ ਲਿਖਿਆ ਨਹੀਂ ਸਮਝ ਲੱਗਦੀਆਂ।
ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਠੀਕ ਹੈ। ਠੀਕ ਹੈ ਜੀ।
ਤੇ ਜੇ ਤੁਸੀਂ ਕਹੋਗੇ ਵੀ ਤੈਨੂੰ ਭਾਈ ਇਹਦੇ 'ਚ ਇਹ ਅਸੀਂ ਬਿਮਾਰੀ ਲਿਖੀ, ਜਿਹੜੀ ਬਿਮਾਰੀ ਦਾ ਮਤਲਬ ਡਾਕਟਰ ਨੂੰ ਪਤਾ, ਬਾਕੀਆਂ ਨੂੰ ਨਹੀਂ ਪਤਾ ਹੈਗਾ, then they don't agree, they grant the money.
ਹਾਂਜੀ। ਠੀਕ ਹੈ ਜੀ।
ਔਰ ਕਾਫੀ ਖੁੱਲੀ ਤਰੀਕੇ ਨਾਲ ਦਿੰਦੇ
ਠੀਕ ਹੈ ਜੀ। ਠੀਕ ਹੈ ਜੀ। ਤੇ ਕਈ ਵਾਰ ਅਸੀਂ ਆਹ ਵੀ ਦੇਖਦੇ ਹਾਂ ਕਿ ਅਸੀਂ ਇੱਕ ਇੰਸ਼ੋਰੈਂਸ ਖਰੀਦੀ ਹੈ, ਉਹ ਜ਼ਰੂਰੀ ਨਹੀਂ ਕਿ ਅਸੀਂ ਮੈਡੀਕਲ ਇੰਸ਼ੋਰੈਂਸ ਲਈ ਹੈ ਜਾਂ ਅਸੀਂ ਹੋਮ ਇੰਸ਼ੋਰੈਂਸ ਲਈ ਹੈ ਜਾਂ ਗੱਡੀ ਦੀ ਇੰਸ਼ੋਰੈਂਸ ਲਈ ਹੈ। ਕੱਲ੍ਹ ਨੂੰ ਜਦ ਅਸੀਂ ਕਲੇਮ ਲੈਣਾ ਹੈ, ਕਲੇਮ ਤਾਂ ਬਣਦਾ ਹੁੰਦਾ ਹੈ ਕਹਿ ਲਓ ਜੀ ਸਾਡਾ ਸੌ ਰੁਪਇਆ, ਪਰ ਇੰਸ਼ੋਰੈਂਸ ਵਾਲੇ ਕਹਿੰਦੇ ਜੀ ਅਸੀਂ ਪੰਜਾਹ ਰੁਪਏ ਹੀ ਦੇਣੇ, ਨਹੀਂ ਤਾਂ ਅਸੀਂ ਬਿਲਕੁਲ ਨਹੀਂ ਦੇਣੇ।
ਜੀ।
ਬੰਦੇ ਨੂੰ ਪੈਸਿਆਂ ਦੀ ਲੋੜ ਹੁੰਦੀ ਹੈ ਉਸ ਵੇਲੇ, ਤਾਂ ਉਸ ਨੂੰ ਮਜਬੂਰ ਕਰਕੇ ਜਿਹੜਾ ਹੈ ਉਹ ਤੋਂ ਸਾਈਨ ਕਰਵਾ ਲਏ ਜਾਂਦੇ ਆ, ਤਾਂ ਉਸ ਨੂੰ ਜਿਹੜੇ ਹੈ ਘੱਟ ਪੈਸਿਆਂ ਦੇ ਵਿੱਚ ਜਿਹੜਾ ਉਹ ਸੈਟਲ ਕਰ ਲਿੱਤਾ ਜਾਂਦਾ ਹੈ।
ਹਾਂ, ਨਹੀਂ, ਉੱਥੇ ਦੋ ਚੀਜ਼ਾਂ ਨੇ ਕਿ ਤੁਸੀਂ ਜਿਹੜੀ ਇੰਸ਼ੋਰੈਂਸ ਕਰਵਾਈ ਉਹ there is a limit ਕਿ ਮੈਂ ਪੰਜ ਲੱਖ ਦੀ ਕਰਾਈ, ਛੇ ਲੱਖ ਦੀ ਕਰਾਈ, ਅੱਠ ਲੱਖ ਦੀ ਕਰਾਈ, ਜਿਹੜਾ ਮੇਰਾ ਕਲੇਮ ਹੈ ਉਹ ਅੱਠ ਲੱਖ ਦੇ ਵਿੱਚ ਹੈ, ਰਾਈਟ?
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਅੱਠ ਲੱਖ ਦੇ ਵਿੱਚ ਹੈ ਤੇ ਫਿਰ ਜੇ ਨਾ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਨੇ ਤੁਹਾਡੇ ਕੋਲ ਪ੍ਰੀਮੀਅਮ ਜਿਹੜਾ ਹੈ ਉਹ ਅੱਠ ਲੱਖ ਦਾ ਲਿਆ, ਪ੍ਰੀਮੀਅਮ ਤੁਹਾਡਾ ਅੱਠ ਲੱਖ ਦਾ ਲਿਆ, ਔਰ ਉਸ ਤੋਂ ਬਾਅਦ ਇੰਸ਼ੋਰੈਂਸ ਕੰਪਨੀ ਨਹੀਂ ਕਹਿ ਸਕਦੀ ਕਿ ਜੀ ਅਸੀਂ ਅੱਠ ਨਹੀਂ ਦੇਣੇ, ਅਸੀਂ ਸੱਤ ਦੇਣੇ ਨੇ, ਛੇ ਦੇਣੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਜੇ ਵਰਕਸ਼ਾਪ ਵਾਲੇ ਐਕਸਪਰਟ ਜਿਹੜੇ ਕਹਿੰਦੇ ਨੇ ਵੀ ਇਹਦਾ ਨੁਕਸਾਨ ਇੰਨੇ ਲੱਖ ਦਾ, ਓਨੇ ਪੈਸੇ ਮਿਲਣਗੇ ਤੁਹਾਨੂੰ।
ਠੀਕ ਹੈ ਜੀ। ਤੇ ਜੇ ਇਸ ਦੇ ਬਾਵਜੂਦ ਵੀ ਸਾਨੂੰ ਮਜਬੂਰ ਕਰਕੇ ਜੇ ਇੰਸ਼ੋਰੈਂਸ ਕੰਪਨੀ ਉਹ ਪੈਸੇ ਘੱਟ ਦੇ ਦਿੰਦੀ, ਕੀ ਸਾਡੇ ਕੋਲ ਹੱਕ ਹੈ ਕਿ ਬਾਅਦ 'ਚੋਂ ਅਸੀਂ ਕੋਰਟ ਦੇ ਵਿੱਚ ਜਾ ਕੇ ਆਪਣੀਆਂ ਦਲੀਲ ਕਰ ਸਕਦੇ ਹਾਂ ਕਿ ਸਾਨੂੰ ਮਜਬੂਰ ਕਰਕੇ ਜਿਹੜੇ ਇਹ ਦਿੱਤੇ ਗਏ ਜੀ?
Of course, of yes yes ਬਿਲਕੁਲ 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 ਕਿ ਡੈਫੀਸ਼ੀਐਂਸੀ ਇਨ ਸਰਵਿਸ ਹੈ, ਇਹ ਪੈਸੇ ਦਿੱਤੇ ਨੇ, ਇਹਨਾਂ ਨੇ ਕੱਟ ਲਾਇਆ ਇਹਦੇ 'ਚ, ਉਸ ਕੱਟ ਦਾ ਵੀ ਉਹਨਾਂ ਨੂੰ ਜਸਟੀਫਾਈ ਕਰਨਾ ਪਏਗਾ ਨਾ ਕਿ ਜੀ ਅਸੀਂ ਦੋ ਲੱਖ ਮੰਗਿਆ ਸੀ, ਇਹਨਾਂ ਅਸੀਂ ਡੇਢ ਦਿੱਤਾ ਕਿਉਂਕਿ ਸਾਡੀ ਪਾਲਿਸੀ ਦੇ ਹਿਸਾਬ ਨਾਲ ਪੰਜਾਹ ਹਜ਼ਾਰ ਕੱਟਿਆ, ਇਸ ਪਾਲਿਸੀ ਦੇ ਇਸ ਕਲੌਜ਼ ਦੇ ਹਿਸਾਬ ਨਾਲ ਪੰਜਾਹ ਹਜ਼ਾਰ ਕੱਟਿਆ।
ਠੀਕ ਹੈ ਜੀ। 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 ਠੀਕ ਹੈ ਜੀ।
ਉੱਥੇ ਫਿਰ ਉਹ ਕੋਰਟਸ ਇੰਟਰਪ੍ਰੀਟ ਕਰਦੀਆਂ ਕਿ ਭਾਈ ਇਹ ਪਾਲਿਸੀ ਨਹੀਂ, ਇੱਥੇ ਇਹ ਕਲੌਜ਼ ਨਹੀਂ ਲੱਗਣੀ, ਦੋ ਲੱਖ ਦਾ ਨੁਕਸਾਨ ਹੈ, ਦੋ ਲੱਖ ਐਕਸਪਰਟ ਕਹਿੰਦਾ, ਦੋ ਲੱਖ ਦੇ ਪੈਸੇ ਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇਹ ਹੁਣ ਹਾਂਜੀ,
ਤੇ ਉੱਥੇ ਮੈਂ ਗਿਆ ਨਾ ਕਿ ਜਿਹੜੀਆਂ ਕੋਰਟਸ ਨੇ, they are more inclined toward the consumer, ਕਿਉਂਕਿ ਕੰਜ਼ਿਊਮਰ ਵਿਚਾਰਾ ਡਿਸਐਡਵਾਂਟੇਜ ਪੋਜੀਸ਼ਨ 'ਚ ਹੈ।
ਬਿਲਕੁਲ ਠੀਕ। ਠੀਕ ਹੈ।
ਕੰਜ਼ਿਊਮਰ ਕਾਨੂੰਨ ਨਹੀਂ ਪੜਿਆ, ਇੰਸ਼ੋਰੈਂਸ ਕੰਪਨੀ ਨੇ ਵਕੀਲ ਰੱਖੇ ਹੋਏ ਨੇ, ਇਸ ਕਰਕੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇਹ ਜਿੱਦਾਂ ਆਪਾਂ ਗੱਲ ਕਰ ਰਹੇ ਹਾਂ ਕਿ ਕੰਜ਼ਿਊਮਰ ਜਿਹੜੇ ਫੋਰਮ ਆ ਜਾਂ ਕੰਜ਼ਿਊਮਰ ਬੋਰਡ ਬਣੇ ਹੋਏ ਆ, ਤਾਂ ਸਾਡੇ ਦਰਸ਼ਕਾਂ ਲਈ ਜਾਣਕਾਰੀ ਲਈ ਥੋੜ੍ਹਾ ਜਿਹਾ ਦੱਸੋ ਕਿ ਇੱਕ ਜ਼ਿਲ੍ਹੇ ਦੇ ਵਿੱਚ ਜਾਂ ਇੱਕ ਸੂਬੇ ਦੇ ਵਿੱਚ ਕੰਜ਼ਿਊਮਰ ਬੋਰਡ ਕਿੱਥੇ ਕਿੱਥੇ ਹੁੰਦੇ ਹਨ, ਇਹਨਾਂ ਦੀ ਕੀ ਜੂਰਿਸਡਿਕਸ਼ਨ ਹੈ, ਤਾਂ ਕਿੰਨੇ ਕੁ ਪੈਸਿਆਂ ਦਾ, ਜਿਹਨੂੰ ਆਪਾਂ ਮੋਨੇਟਰੀ ਜੂਰਿਸਡਿਕਸ਼ਨ ਕਹਿੰਦੇ ਆ ਜੀ, ਜੇ ਸਾਡਾ ਕਲੇਮ ਸਪੋਜ਼ ਦਸ ਲੱਖ ਦਾ ਹੈ ਤਾਂ ਅਸੀਂ ਕਿੱਥੇ ਜਾਣਾ ਹੈ, ਜੇ ਸਾਡਾ ਕਲੇਮ ਕਹਿ ਲਓ ਜੀ ਕਈ ਵਾਰ ਇੱਕ ਕਰੋੜ ਦਾ ਹੈ ਤਾਂ ਕਿਹੜੀ ਕੰਜ਼ਿਊਮਰ ਫੋਰਮ ਦੇ ਵਿੱਚ ਜਾਣਾ ਹੈ, ਥੋੜ੍ਹਾ ਜਿਹਾ ਉਸ ਬਾਰੇ ਸਾਡੇ ਦਰਸ਼ਕਾਂ ਨੂੰ ਦਰਸ਼ਕਾਂ ਨੂੰ ਦੱਸੋ ਜੀ।
ਹਾਂ ਜੀ ਜੀ ਵੈਰੀ ਗੁੱਡ ਕੁਐਸਚਨ। Jurisdiction and monetary jurisdiction.
ਹਾਂਜੀ। ਹਾਂਜੀ।
ਜਿੱਥੇ ਦਾ ਤੁਸੀਂ ਇੰਸ਼ੋਰੈਂਸ ਪਾਲਿਸੀ ਲਈ ਹੈ, ਪਹਿਲਾਂ ਤਾਂ ਉੱਥੇ ਦੀ ਡਿਸਟ੍ਰਿਕਟ ਫੋਰਮ ਜਿਹੜਾ ਹੈ ਉਹਦੀ ਜੁਰਿਸਡਿਕਸ਼ਨ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਔਰ ਜੇ ਫਰਜ਼ ਕੀਤਾ ਜਿਹੜੀ ਇੰਸ਼ੋਰੈਂਸ ਤੁਸੀਂ ਅਸੀਂ ਦਿੱਲੀ ਦੀ ਕਿਸੇ ਦੀ ਲਈ, ਮੰਨ ਲਓ ਕਿਸੇ ਕੰਪਨੀ ਹੈ ਜਿਹਦਾ ਆਫਿਸ ਦਿੱਲੀ 'ਚ ਹੈ, ਇੰਸ਼ੋਰੈਂਸ ਅਸੀਂ ਜਲੰਧਰ 'ਚ ਬੈਠ ਕੇ ਲੈ ਲਈ, ਲੇਕਿਨ ਜੇ ਉਹਦਾ ਕੋਈ ਦਫ਼ਤਰ ਜਲੰਧਰ 'ਚ ਹੈਗਾ, ਇੰਸ਼ੋਰੈਂਸ ਕੰਪਨੀ ਸਾਰਿਆਂ ਦੇ ਦਫ਼ਤਰ ਡਿਸਟ੍ਰਿਕਟ 'ਚ ਹੈਗੇ ਨੇ, ਤੁਸੀਂ ਉੱਥੇ ਸੂ ਕਰ ਸਕਦੇ ਹੋ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਦੂਜੀ ਗੱਲ ਕਿ ਪੈਸੇ ਜਿਹੜੇ ਨੇ ਉਹਦੇ ਲਈ ਡਿਸਟ੍ਰਿਕਟ ਫੋਰਮ ਦੀ ਜਿਹੜੀ ਜੁਰਿਸਡਿਕਸ਼ਨ ਹੈ ਅੱਜ ਕੱਲ੍ਹ I think it's fifty lakhs, ਪੰਜਾਹ ਲੱਖ ਰੁਪਏ ਦਾ ਕਲੇਮ ਹੋਵੇ ਤਾਂ ਤੁਸੀਂ ਡਿਸਟ੍ਰਿਕਟ ਫੋਰਮ ਜਾ ਸਕਦੇ ਹੋ।
ਠੀਕ ਹੈ ਜੀ।
ਜੇ ਪੰਜਾਹ ਤੋਂ ਉੱਪਰ ਦਾ ਕਲੇਮ ਹੈ ਤੁਹਾਡਾ, then ਤੁਹਾਨੂੰ ਡਾਇਰੈਕਟਲੀ ਸਟੇਟ ਫੋਰਮ 'ਚ ਜਾਣਾ ਪਏਗਾ।
ਠੀਕ ਹੈ ਜੀ।
ਸਟੇਟ ਫੋਰਮ ਦੇ ਵਿੱਚ ਦੋ ਕਰੋੜ ਹੈ ਸ਼ਾਇਦ, ਔਰ ਜੇ ਦੋ ਕਰੋੜ ਤੋਂ ਉੱਪਰ ਜਾਣਾ ਹੈ ਤੇ ਫਿਰ ਨੈਸ਼ਨਲ ਫੋਰਮ 'ਚ ਜਾਣਾ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਔਰ ਮੈਡੀਕਲ ਇੰਸ਼ੋਰੈਂਸ ਦੇ ਵਿੱਚ ਤਕਰੀਬਨ ਪੰਜ ਪੰਜ ਕਰੋੜ, ਛੇ ਛੇ ਕਰੋੜ ਰੁਪਏ ਦਾ ਲੋਕਾਂ ਨੂੰ ਕੰਪਨਸੇਸ਼ਨ ਮਿਲਿਆ।
ਠੀਕ ਹੈ ਸਰ। ਕਈ ਵਾਰ ਅਸੀਂ ਜਦ ਇੰਸ਼ੋਰੈਂਸ ਲੈਂਦੇ ਹਾਂ ਜਾਂ ਕਿਸੇ ਵਿਅਕਤੀ ਤੋਂ ਅਸੀਂ ਚੀਜ਼ ਖਰੀਦਦੇ ਹਾਂ ਸਮਾਜ ਦੇ ਵਿੱਚ, ਕਿਸੇ ਕੰਪਨੀ ਤੋਂ ਅਸੀਂ ਕੋਈ ਜਿੱਦਾਂ ਟੀ ਵੀ ਖਰੀਦਿਆ ਹੈ ਜਾਂ ਇੰਸ਼ੋਰੈਂਸ ਕਵਰ ਲਿਆ ਹੈ ਜਾਂ ਸਰਵਿਸ ਲਈਆਂ, ਜਦੋਂ ਸਾਨੂੰ ਆਪਣੀ ਰਸੀਦ ਦਿੰਦੇ ਹਨ ਜਾਂ ਬਿੱਲ ਦਿੰਦੇ ਹਨ, ਉਹ ਬਿੱਲ ਦੇ ਥੱਲੇ ਲਿਖਿਆ ਹੁੰਦਾ ਜੀ ਕੋਈ ਵੀ ਜਿਹੜਾ ਝਗੜਾ ਹੋਊਗਾ ਜੀ ਉਹ ਬੰਬੇ ਦੀ ਕੋਰਟ ਹੀ ਦੇਖੂਗੀ ਜਾਂ ਜੀ ਉਹ ਦਿੱਲੀ ਦੀ ਕੋਰਟ ਹੀ ਦੇਖੂਗੀ, subject to the jurisdiction of, ਜਾਂ ਲਿਖਿਆ ਹੁੰਦਾ ਪਟਿਆਲਾ ਕੋਰਟ, ਜਦ ਕਿ ਅਸੀਂ ਸਾਰਾ ਡੀਲਿੰਗ ਜਿਹੜੀ ਉਹ ਕਹਿ ਲਓ ਜੀ ਜਲੰਧਰ ਵਿੱਚ ਜਾਂ ਲੁਧਿਆਣੇ ਵਿੱਚ ਕਿਸੇ ਹੋਰ ਸ਼ਹਿਰ ਦੇ ਵਿੱਚ ਹੋਈ ਹੁੰਦੀ ਹੈ।
ਸਟੈਚੂਟਰੀ ਜਿਹੜੀ ਹੈ ਨਾ, ਜਿਹੜੀ ਕਾਨੂੰਨੀ ਤੌਰ ਤੇ ਜੁਰਿਸਡਿਕਸ਼ਨ ਹੈਗੀ ਹੈ, ਉਹਨੂੰ ਪਾਰਟੀਆਂ ਆਪਣੇ ਤਰੀਕੇ ਨਾਲ ਨਹੀਂ ਬਦਲ ਸਕਦੀਆਂ।
ਹਾਂਜੀ। ਹਾਂਜੀ। ਠੀਕ ਹੈ ਜੀ।
ਆਪਣੇ ਤਰੀਕੇ ਨਾਲ ਨਹੀਂ ਬਦਲ ਸਕਦੀਆਂ। ਜੁਰਿਸਡਿਕਸ਼ਨ ਜਿਹੜੀ ਹੈ, ਉਹ ਕਾਨੂੰਨ ਡਿਸਾਈਡ ਕਰਦਾ।
ਠੀਕ ਹੈ ਜੀ।
ਅਸੀਂ ਦੋਨਾਂ ਨੂੰ ਰਲ ਕੇ ਨਹੀਂ ਕਹਿਣਾ ਵੀ ਅਸੀਂ ਹੁਸ਼ਿਆਰਪੁਰ ਜਾ ਕੇ ਮੁਕੱਦਮਾ ਕਰਾਂਗੇ।
ਠੀਕ ਹੈ ਜੀ।
ਜੇ ਸਟੈਚੂਟਰੀ ਜੁਰਿਸਡਿਕਸ਼ਨ ਜਲੰਧਰ ਹੈ, ਤਾਂ ਵੀ ਕੈਨੋਟ ਸੇ ਕਿ ਜੀ ਅਸੀਂ ਬੰਬਈ ਜਾ ਕੇ ਕਰਾਂਗੇ।
ਹਾਂਜੀ, ਬਿਲਕੁਲ ਠੀਕ ਹੈ ਜੀ।
So that is not legal.
ਸੋ ਕਹਿਣ ਦਾ ਭਾਵ ਹੈ ਕਿ ਕਾਨੂੰਨ ਮੁਤਾਬਕ ਜਿੱਥੇ ਜਿਹੜੀ ਜੁਰਿਸਡਿਕਸ਼ਨ ਜਿਹੜੀ ਕੋਰਟ ਦੀ ਬਣਦੀ ਹੈ, ਉੱਥੇ ਹੀ ਉਹ ਮੁਕੱਦਮਾ ਚੱਲਣਾ ਹੈ।
ਜੀ।
ਐਦਾਂ ਜਿੱਦਾਂ ਉਹ ਲਿਖਿਆ ਹੁੰਦਾ, ਉਸ ਤੋਂ ਜਿਹੜਾ ਡਰਨ ਦੀ ਕੋਈ ਸਾਨੂੰ ਜ਼ਰੂਰਤ ਨਹੀਂ।
ਨਾ ਨਾ ਨਾ, ਕੋਈ ਨਹੀਂ, ਕੋਈ ਡਰ ਨਹੀਂ।
ਠੀਕ ਹੈ। ਇਹ ਜਦ ਕੋਈ ਕੰਜ਼ਿਊਮਰ ਜਾਂ ਉਪਭੋਗਤਾ ਮਾਨਯੋਗ ਜਿਹੜੀ ਕੰਜ਼ਿਊਮਰ ਫੋਰਮ ਦਾ ਜਾ ਕੇ ਦਰਵਾਜ਼ਾ ਖੜਕਾਉਂਦੇ ਹਨ, ਤਾਂ ਉੱਥੇ ਜਿਹੜਾ ਹੈਗਾ ਕਿ ਆਪਣਾ ਇੱਕ ਕੇਸ ਜਿਹੜਾ ਉਹ ਪੇਸ਼ ਕਰਦੇ ਹਨ।
ਜੀ ਜੀ
ਕੇਸ ਪੇਸ਼ ਕੀਤਾ, ਜਿਹੜੀ ਮਾਨਯੋਗ ਸਾਡੇ ਕੰਜ਼ਿਊਮਰ ਫੋਰਮ ਉਹ ਇਸ ਗੱਲ ਤੇ ਮੰਨ ਵੀ ਜਾਂਦੇ ਹਨ ਕਿ ਜਿਹੜਾ ਇਹ ਡੈਫੀਸ਼ੀਐਂਸੀ ਇਨ ਸਰਵਿਸ ਰਹੀ ਹੈ ਜਾਂ ਫਿਰ ਜਿਹੜੀ ਕੋਈ ਚੀਜ਼ ਆ ਉਹ ਬੰਦੇ ਨੂੰ ਜਿਹੜੀ ਹੈ ਜਿੱਦਾਂ ਦੀ ਉਹ ਚਾਹੁੰਦਾ ਸੀ ਉੱਦਾਂ ਦੀ ਨਹੀਂ ਮਿਲੀ।
ਠੀਕ ਹੈ।
ਇਹਨਾਂ ਹਾਲਾਤਾਂ ਦੇ ਵਿੱਚ ਉਹ ਬੰਦੇ ਨੂੰ ਕੀ ਰਿਲੀਫ ਮਿਲਦਾ ਹੈ? ਕਿ ਉੱਥੇ ਕੰਪਨਸੇਸ਼ਨ ਮਿਲ ਸਕਦਾ ਹੈ ਬੰਦੇ ਨੂੰ, ਜਾਂ ਉਹ ਚੀਜ਼ ਬਦਲ ਕੇ ਦਿੱਤੀ ਜਾ ਸਕਦੀ ਹੈ, ਜਾਂ ਫਿਰ ਜਿਹੜਾ ਸਰਵਿਸ ਪ੍ਰੋਵਾਈਡਰ ਹੈ ਜਾਂ ਜਿਹਨੇ ਚੀਜ਼ ਵੇਚੀ ਹੈ ਉਸ ਨੂੰ ਹੋਰ ਕੋਈ ਸਜ਼ਾ ਮਿਲਦੀ ਹੈ? ਉਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਦੇਖੋ, ਇੱਕ ਗੱਲ ਹੈ, ਕੰਜ਼ਿਊਮਰ ਜਿਹੜਾ ਉਹਨੂੰ ਸ਼ਿਕਾਇਤ ਹੈ ਕਿ ਜੀ ਜਾਂ ਤਾਂ ਮਾਲ ਚੰਗਾ ਨਹੀਂ ਮਿਲਿਆ ਜਾਂ ਸਰਵਿਸਿਜ਼ ਚੰਗੀਆਂ ਨਹੀਂ ਮਿਲੀਆਂ, ਜਿਹਦੇ ਕਰਕੇ ਫੋਰਮ ਚ ਆਇਆ।
ਹਾਂਜੀ, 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 ਹਾਂਜੀ,
ਫੋਰਮ ਨੇ ਪਹਿਲਾਂ ਦੇਖਿਆ ਵੀ ਵਾਕਈ ਜੋ ਇਹ ਆਇਆ, ਇਹਦੀ ਸ਼ਿਕਾਇਤ 'ਚ ਵਜ਼ਨ ਹੈ, ਉਹਨਾਂ ਨੇ ਨੋਟਿਸ ਦੇਣਾ ਉਹਨੂੰ।
ਠੀਕ ਹੈ ਜੀ।
ਨੋਟਿਸ ਦੇਣ ਤੋਂ ਬਾਅਦ ਦੂਜੀ ਪਾਰਟੀ ਨੇ ਆ ਕੇ ਦੱਸਣਾ ਵੀ ਜੀ ਮੈਂ ਜੋ ਕੀਤਾ ਉਹ ਠੀਕ ਕੀਤਾ, ਇਹਦਾ ਬਣਦਾ ਕਿ ਨਹੀਂ ਬਣਦਾ। ਦੋਨੋਂ ਪਾਰਟੀਆਂ ਨੂੰ ਸੁਣ ਕੇ, ਦੋਨਾਂ ਪਾਰਟੀਆਂ ਦੇ ਡਾਕੂਮੈਂਟ ਦੇਖ ਕੇ, ਦੋਨਾਂ ਪਾਰਟੀਆਂ ਦੇ ਐਫੀਡੇਵਿਟਸ ਦੇਖ ਕੇ ਉਹ ਕੰਜ਼ਿਊਮਰ ਫੋਰਮ ਇੱਕ ਡਿਸੀਜਨ ਦੇਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਸ ਡਿਸੀਜਨ ਦੇ ਵਿੱਚ ਤਿੰਨ ਚੀਜ਼ਾਂ ਦਾ ਖਿਆਲ ਰੱਖੇਗਾ ਕਿ ਇਹਨੂੰ ਐਕਚੁਅਲ ਨੁਕਸਾਨ ਕੀ ਹੋਇਆ, ਪਲੱਸ ਇਸ ਨੁਕਸਾਨ ਨੂੰ ਪੂਰਾ ਕਰਨ ਲਈ ਅਦਾਲਤ ਚ ਆਉਣ ਕਰਕੇ ਉਹਨੂੰ ਕਿੰਨਾ ਖਰਚਾ ਕਰਨਾ ਪਿਆ,
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ।
ਠੀਕ ਹੈ ਨਾ, as well as the actual loss and the compensation,
ਠੀਕ ਹੈ ਜੀ।
ਉਹ ਵੀ ਉਹਨੂੰ ਮਿਲੇਗਾ।
ਠੀਕ ਹੈ ਜੀ।
ਔਰ ਜੇ ਉਹ ਨਹੀਂ ਮਿਲਦਾ ਤੇ ਉਹਦੇ ਚ ਪੀਨਲ ਪ੍ਰੋਵੀਜ਼ਨ ਹੈ ਕਿ ਉਹ ਜਿਹੜਾ ਬੰਦਾ ਆਫੈਂਡਰ ਹੈ, ਦੂਜੀ ਪਾਰਟੀ ਜਿਹਦੇ ਤੇ ਆਫੈਂਡ ਪੈਸਾ ਪਿਆ ਉਹਨੂੰ, ਉਹਨੂੰ ਸਜ਼ਾ ਵੀ ਦੇ ਸਕਦਾ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਸੋ ਕਹਿਣ ਦਾ ਭਾਵ ਇਹ ਹੈ ਕਿ ਜਿਹੜੀ ਇੱਕ ਤਾਂ ਜਿਹੜਾ ਸਾਡਾ ਮੂਲ ਜਿਹੜਾ ਨੁਕਸਾਨ ਹੈ, ਉਹਦੇ ਨਾਲ ਦੇ ਨਾਲ ਜਿਹੜਾ ਸਾਨੂੰ ਹਰਜਾਨਾ ਵੀ ਮਿਲਦਾ ਹੈ।
ਯੈਸ ਯੈਸ, ਕੰਪਨਸੇਸ਼ਨ ਜ਼ਰੂਰੀ ਹੈ, ਜ਼ਰੂਰੀ ਹੈ
ਹਾਂਜੀ, ਠੀਕ ਹੈ ਜੀ। ਤਾਂ ਇਸ ਤੋਂ ਅਗਲੀ ਗੱਲ ਹੈ ਕਿ ਜੇ ਕੋਈ ਵਿਅਕਤੀ ਜਾਂ ਕੰਜ਼ਿਊਮਰ ਹੈ ਜਾਂ ਫਿਰ ਜਿਹੜੀ ਆਪੋਜ਼ਿਟ ਪਾਰਟੀ ਹੈ ਜਿਹਨੇ ਚੀਜ਼ ਵੇਚੀ ਹੈ, ਸੈਲਰ ਜਾਂ ਸਰਵਿਸ ਪ੍ਰੋਵਾਈਡਰ ਹੈ ਜੀ, ਉਹ ਦੋਨੋਂ ਜਾਣੇ ਮਾਨਯੋਗ ਜਿਹੜੇ ਕੰਜ਼ਿਊਮਰ ਫੋਰਮ ਦੇ ਫੈਸਲੇ ਦੇ ਨਾਲ ਸਹਿਮਤ ਨਹੀਂ ਹਨ, ਤਾਂ ਕੀ ਉਹ ਅੱਗੇ ਅਪੀਲ ਦੇ ਵਿੱਚ ਜਾ ਸਕਦੇ ਹਨ?
ਜੀ।
ਤਾਂ ਜੇ ਅਪੀਲ ਜਾ ਸਕਦੇ ਹਨ ਤਾਂ ਉਹ ਕਿੱਥੇ ਅਪੀਲ ਪੈਣੀ ਹੈ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਜੀ।
ਐਨੀ ਪਾਰਟੀ, ਜੇ ਡਿਸਟ੍ਰਿਕਟ ਫੋਰਮ ਦਾ ਫੈਸਲਾ ਤੇ ਉਹਦੀ ਅਪੀਲ ਚਾਹੇ ਕੰਪਲੇਨੈਂਟ ਚਾਹੇ ਆਪੋਜ਼ਿਟ ਪਾਰਟੀ, ਇੰਸ਼ੋਰੈਂਸ ਕੰਪਨੀ ਕਹੇਗੀ ਜੀ ਇਹਨਾਂ ਨੇ ਦਸ ਲੱਖ ਪਾ ਦਿੱਤਾ ਮੈਨੂੰ, ਮੇਰਾ ਬਣਦਾ ਸੀ ਪੰਜ ਲੱਖ ਰੁਪਈਆ, ਉਹ ਉਹਦੇ ਕਰਕੇ ਉੱਪਰ ਜਾਏਗਾ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਸੋ ਦੋਨੋਂ ਪਾਰਟੀਆਂ ਲਈ ਰਸਤਾ ਜਿਹੜਾ ਅਗਲਾ ਉਹ ਹੈ ਸਟੇਟ ਕੰਜ਼ਿਊਮਰ।
ਠੀਕ ਹੈ ਜੀ।
ਉਹਦੇ 'ਚ ਜੁਰਿਸਡਿਕਸ਼ਨ ਵੱਧ ਗਈ ਉਹਦੀ ਔਰ ਉੱਥੇ ਉਹਨੂੰ ਨੋਟਿਸ ਜਾਏਗਾ।
ਠੀਕ ਹੈ ਜੀ।
ਜੇ ਉੱਥੋਂ ਵੀ ਤਸੱਲੀ ਨਹੀਂ ਹੁੰਦੀ, ਨਾਰਮਲੀ ਮੈਡੀਕਲ ਇੰਸ਼ੋਰੈਂਸ ਦੇ ਕੇਸਿਸ ਦੇ ਵਿੱਚ people fight up to the end.
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਔਰ ਨੈਸ਼ਨਲ ਕੰਜ਼ਿਊਮਰ ਫੋਰਮ ਦੇ ਵਿੱਚ ਉਹਨਾਂ ਨੇ ਕਾਫੀ ਲਿਬਰਲ ਨੇ ਤੇ ਉਹ ਦਿੱਲੀ ਤੱਕ ਚੱਲਦਾ ਕੰਮ, It's a law.
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇਹ ਤਾਂ ਇਹ ਹੈ ਜੀ, ਕਹਿੰਦੇ ਨੇ ਕਾਨੂੰਨ ਦੇ ਵਿੱਚ ਕਹਿੰਦੇ ਹਨ ਕਿ ਜਦ ਇੱਕ ਵਿਅਕਤੀ ਫੈਸਲਾ ਲੈ ਲੈਂਦਾ ਹੈ, ਉਸ ਦੀ ਜਿਹੜੀ ਸਮੱਸਿਆ ਉਸ ਨੂੰ ਫੈਸਲਾ ਲਾਗੂ ਕਰਾਉਣ ਤੇ ਸ਼ੁਰੂ ਹੁੰਦੀ ਹੈ ਜੀ। ਤਾਂ ਇੱਦਾਂ ਹੀ ਇਸ ਦਾ ਅਗਲਾ ਸਵਾਲ ਇਹ ਹੈ ਕਿ ਇੱਕ ਕੰਜ਼ਿਊਮਰ ਹੈ, ਉਸਨੇ ਆਪਣੇ ਹੱਕ ਦੇ ਵਿੱਚ ਫੈਸਲਾ ਲੈ ਲਿਆ ਹੈ, ਉਸ ਫੈਸਲੇ ਨੂੰ ਲਾਗੂ ਕਰਵਾਉਣਾ ਹੈ, ਉਸ ਨੂੰ ਲਾਗੂ ਕਰਵਾਉਣ ਦਾ ਕੀ ਤਰੀਕਾ ਹੈ, ਉਹਦੇ ਬਾਰੇ ਸਾਡੇ ਦਰਸ਼ਕਾਂ ਨਾਲ ਥੋੜ੍ਹੀ ਜਾਣਕਾਰੀ ਸਾਂਝੀ ਕਰੋ ਜੀ।
ਲੈ ਲਿਆ। ਦੇਖੋ, ਤੁਸੀਂ ਵਕੀਲ ਹੋ ਕਿ law is command of the sovereign.
ਹਾਂਜੀ।
ਜਿਹੜਾ ਕਾਨੂੰਨ ਨੇ ਆਰਡਰ ਦੇ ਦਿੱਤਾ,
ਹਾਂਜੀ।
ਉਹ ਰਾਜੇ ਦਾ ਆਰਡਰ ਹੈ, ਉਹਨੂੰ ਨਾ ਮੰਨਣਾ ਜਿਹੜਾ ਉਹਦੇ ਵਾਸਤੇ ਸਜ਼ਾ ਦੀ ਪ੍ਰੋਵੀਜ਼ਨ ਹੈ।
ਠੀਕ ਹੈ ਜੀ।
ਔਰ ਇਸੇ ਤਰ੍ਹਾਂ ਹੀ ਕੰਜ਼ਿਊਮਰ ਐਕਟ ਦੇ ਵਿੱਚ ਵੀ ਜੇ ਫਰਜ਼ ਕੀਤਾ ਫੈਸਲਾ ਕੀਤਾ ਹੈ ਔਰ ਉਹਨਾਂ ਨੇ ਉਹਨੂੰ ਨਹੀਂ ਮੰਨਿਆ, Then contempt ਵੀ ਹੈ ਔਰ ਪੈਨਲਟੀ ਵੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਸੋ ਇਸ ਕਰਕੇ ਕੋਈ ਵੀ ਕਾਨੂੰਨ ਜਿਹੜਾ ਹੈ ਉਹ ਬਿਨਾਂ ਉਹਦੇ 'ਚ ਡੈਟਰੈਂਟ ਹੋਣ ਦੇ, ਬਿਨਾਂ ਉਸ ਗੱਲ ਦੇ ਕਿ ਇੱਥੇ ਜੇ ਤੁਸੀਂ ਨਹੀਂ ਕਰੋਗੇ ਤੇ ਸਜ਼ਾ ਹੋਏਗੀ, ਇਹ ਕਾਨੂੰਨ ਜਿਹੜਾ ਇਸੇ ਕਰਕੇ ਕਾਮਯਾਬ ਹੁੰਦੇ ਨੇ ਕਿ ਜੇ ਉਹਦੇ 'ਚ ਡੰਡਾ ਨਾਲ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸੋ ਇਹਦੇ 'ਚ ਕੰਜ਼ਿਊਮਰ 'ਚ ਵੀ ਡੰਡਾ ਹੈਗਾ।
ਠੀਕ ਹੈ ਜੀ।
ਹਾਂਜੀ
ਤਾਂ ਇਹ ਜਿਹੜਾ ਸਵਾਲ ਇਸ ਦੇ ਨਾਲ ਹੈ ਕਿ ਜਿਹੜਾ ਅਸੀਂ ਆਮ ਤੌਰ ਤੇ ਤਾਂ ਸਿਵਲ ਕੋਰਟ ਦੇ ਵਿੱਚ ਕੀ ਦੇਖਦੇ ਹਾਂ ਕਿ ਇੱਕ ਐਗਜ਼ੀਕਿਊਸ਼ਨ ਅਸੀਂ ਜਿਹੜੀ ਹੈ ਉਹ ਪਾ ਦਿੰਦੇ ਹਾਂ ਜੀ। ਇਸ ਦੇ ਵਿੱਚ ਜੇ ਅਸੀਂ ਕੰਟੈਂਪਟ ਪਾਉਣੀ ਹੈ ਜਾਂ ਐਗਜ਼ੀਕਿਊਸ਼ਨ ਪਾਉਣੀ ਹੈ ਤਾਂ ਉਸ ਨੂੰ ਆਪਾਂ ਸਿਵਲ ਕੋਰਟ ਦੇ ਵਿੱਚ ਪਾਉਣਾ ਹੈ ਜਾਂ ਕੰਜ਼ਿਊਮਰ ਕੋਰਟ ਦੇ ਵਿੱਚ ਪਾਉਣਾ ਹੈ, ਉਹਦੇ ਬਾਰੇ ਜੀ।
ਜੀ। ਨਹੀਂ, ਜਿਹੜੀ ਕੰਜ਼ਿਊਮਰ ਦਾ ਆਰਡਰ ਹੈ ਉਹਨੂੰ ਇੰਪਲੀਮੈਂਟੇਸ਼ਨ ਕੰਜ਼ਿਊਮਰ ਨੇ ਕਰਨੀ ਹੈ।
ਠੀਕ ਹੈ ਜੀ।
ਜਿਸ ਫੋਰਮ ਨੇ, ਕੰਜ਼ਿਊਮਰ ਫੋਰਮ ਨੇ ਜਿਹੜਾ ਆਰਡਰ ਕੀਤਾ ਹੈ, ਉਹਦੀ ਪਾਲਣਾ ਉਸੇ ਨੇ ਕਰਨੀ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਸਿਵਲ ਕੋਰਟ ਦੇ ਵਿੱਚ ਕੋਈ ਤਾਲੁਕ ਨਹੀਂ।
ਬਿਲਕੁਲ ਠੀਕ ਹੈ ਜੀ।
ਸਿਵਲ ਕੋਰਟ ਦੇ ਵਿੱਚ ਲੋਕਾਂ ਦਾ ਬਹੁਤ ਬੈਡ ਐਕਸਪੀਰੀਅੰਸ ਹੈ ਕਿ ਜੀ ਡਿਕਰੀ ਹੋ ਗਈ ਲੇਕਿਨ ਡਿਕਰੀ ਦੀ ਐਕਸੀਕਿਊਸ਼ਨ ਨਹੀਂ ਹੋਈ, ਐਕਸੀਕਿਊਸ਼ਨ ਕਰਕੇ ਟਾਈਮ ਲੱਗਦਾ।
ਹਾਂਜੀ। ਠੀਕ ਹੈ ਜੀ।
ਇਸੇ ਕਰਕੇ ਉਹਨਾਂ ਨੇ ਕੰਜ਼ਿਊਮਰ ਫੋਰਮ ਬਣਾਇਆ ਨਾ ਕਿ ਤਾਂ ਕਿ ਤੁਹਾਨੂੰ ਫਿਰ ਡਿਕਰੀ ਦੇ ਇੰਪਲੀਮੈਂਟੇਸ਼ਨ ਲਈ ਪੂਰਾ ਜ਼ੋਰ ਨਾ ਲਾਉਣਾ ਪਵੇ, ਇਸ ਕਰਕੇ।
ਬਿਲਕੁਲ ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ। ਇਹ ਵਕੀਲ ਸਾਹਿਬ, ਸਾਨੂੰ ਸਮਾਂ ਜ਼ਿਆਦਾ ਨਹੀਂ ਦੇ ਰਿਹਾ ਕਿ ਆਪਣੇ ਪ੍ਰੋਗਰਾਮ ਨੂੰ ਅਸੀਂ ਹੋਰ ਅੱਗੇ ਵਧਾ ਸਕੀਏ। ਉਮੀਦ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਸਾਡਾ ਅੱਜ ਦਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਸਾਡਾ ਪ੍ਰੋਗਰਾਮ ਦੇਖਣ ਲਈ ਬਹੁਤ ਬਹੁਤ ਧੰਨਵਾਦ। ਨਮਸਕਾਰ ਜੀ।